ਹੰਭ ਚੁੱਕੇ ਨੇ, ਤੜਫ ਚੁੱਕੇ ਨੇ, ਸਭ ਕੁਝ ਕਰਕੇ, ਡਾਈਟਿੰਗ ਵੀ ਕਰਕੇ ਦੇਖ ਲਈ, ਡਾਈਟ ਚਾਰਟ ਲੈ ਕੇ ਵੀ ਦੇਖ ਲਏ, ਜਿਮ ਜਾ ਕੇ ਵੀ ਦੇਖ ਲਿਆ, ਰਨਿੰਗ ਕਰਕੇ ਵੀ ਦੇਖ ਲਈ, ਵਾਕਿੰਗ ਕਰਕੇ ਵੀ ਦੇਖ ਲਈ, ਹਰ ਇੱਕ ਟੋਟਕਾ ਫੇਸਬੁੱਕ ਦਾ, ਇੰਸਟਾਗ੍ਰਾਮ ਦਾ, YouTube ਦਾ, ਜਿੰਨੇ ਵਿਦਵਾਨ ਬੈਠੇ ਨੇ ਸਾਰਿਆਂ ਦੀ ਗੱਲ ਸੁਣ ਕੇ ਵੀ ਦੇਖ ਲਈ, ਗੱਲ ਨਹੀਂ ਬਣੀ।
ਠੀਕ ਹੈ।
ਉਹ ਜਿਹੜੀ ਗੱਲ ਨਹੀਂ ਬਣੀ ਮੋਟਾਪੇ ਵਾਲੀ, ਬਿਲਕੁਲ।
ਮੋਟਾਪੇ ਵਾਲੀ।
ਮੋਟਾਪੇ ਦਾ ਇੱਕ ਤੁਹਾਨੂੰ ਪਛਾਣ ਦੱਸਣ ਲੱਗਾ ਜੀ, ਬੜੀ ਇੰਪੋਰਟੈਂਟ ਗੱਲ ਹੈ, ਧਿਆਨ ਨਾਲ ਸੁਣਿਓ। ਮੋਟਾਪਾ ਉਹ ਨਹੀਂ ਹੁੰਦਾ ਜਿਹੜਾ ਢਿੱਡ ਬਾਹਰ ਲਮਕਦਾ ਹੁੰਦਾ ਨਾ, ਜਿੱਦਾਂ ਢਿੱਡ ਇੱਦਾਂ ਗੋਲ ਹੋ ਜਾਂਦਾ, ਉਹ ਮੋਟਾਪਾ ਨਹੀਂ ਹੁੰਦਾ। ਮੋਟਾਪਾ ਸਹੀ ਹੁੰਦਾ ਜਿਹਨੂੰ ਅਸੀਂ ਕਹਿੰਦੇ ਹੈਂਡਲ। ਇੱਥੇ ਚੁੰਡੀ ਵੱਢ ਕੇ ਦੇਖੋ ਆਪਣੇ ਇੱਥੇ ਪਿੱਠ ਤੇ, ਇੱਥੇ ਕਰਕੇ।
ਵੱਢੀ ਨਹੀਂ ਜਾਂਦੀ।
ਜੇ ਨਹੀਂ ਵੱਢੀ ਜਾਂਦੀ ਤੇ ਤੁਸੀਂ ਕਾਮਯਾਬ ਹੋ।
ਠੀਕ ਹੈ।
ਇਹ ਸਮਝੋ ਵੀ ਤੁਹਾਡੀ ਮੋਟਾਪੇ ਵਾਲੀ ਬਾਲਟੀ ਅਜੇ ਪੂਰੀ ਨਹੀਂ ਭਰੀ।
ਓਕੇ।
ਇਹ ਮੋਟਾਪੇ ਵਾਲੀ ਜਦੋਂ ਬਾਲਟੀ ਭਰ ਜਾਂਦੀ ਹੈ ਨਾ, ਤੇ ਆਹ ਜਿਹੜੇ ਨੇ ਨਾ, ਇਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਲਵ ਹੈਂਡਲਸ।
ਠੀਕ ਹੈ।
ਉਹ ਜਿਹੜੇ ਹੈਂਡਲ ਜੇ ਬਾਹਰ ਆਏ ਹੁੰਦੇ ਨੇ ਅਜੀਬ ਜੇ।
ਠੀਕ ਹੈ।
ਜਾਂ ਇੱਕ ਤੁਹਾਨੂੰ ਹੋਰ ਦੱਸ ਦਿੰਦਾ ਪਛਾਣ ਬੜੀ ਵਧੀਆ, ਆਹ ਜਿਹੜੀ ਡਬਲ ਚੇਨ ਨੇ ਨਾ, ਇੱਥੋਂ ਮਾਸ ਨਾ ਆਹ ਵਾਲਾ ਜਿਹੜੀ ਚੀਜ਼ ਹੈ ਨਾ ਲਟਕਣਾ ਸ਼ੁਰੂ ਹੋ ਜਾਂਦਾ। ਬਸ ਆਹ ਦੋ ਚੀਜ਼ਾਂ ਨੇ ਪਛਾਣ ਨੇ ਵੀ ਸਮਝੋ ਵੀ ਤੁਹਾਡਾ ਮੈਨੇਜਰ ਛੁੱਟੀ ਤੇ ਚਲਾ ਗਿਆ।